I'm getting fat, yaar. I've just started and I'm fatter.
Nairobi ਸੁਬਾਹ 5:30 ਵਜੇ ਫਲਾਈਟ ਪਹੁੰਚ ਗਈ 5 ਵਜੇ ਨਾਲ। ਐਂਡ ਜਿਹੜਾ ਹੋਟਲ ਹੈਗਾ ਓਲੇ ਸਲੇ ਨਹੀਂ, ਬਟ 15-20 ਮਿੰਟ the ride from the airport ਇਹ ਹੋਟਲ ਤੱਕ। ਬੜਾ ਸ਼ਾਨਦਾਰ ਹੋਟਲ ਹੈਗਾ, ਸੱਚ ਅ ਬਿਊਟੀਫੁਲ ਲੋਕੇਸ਼ਨ ਹੈਗੀ ਹੈ। ਤੁਸੀਂ ਮੇਰੇ ਪਿੱਛੇ ਖਾਣਾ ਦੇਖਦੇ ਹੋ, ਜਿਹੜਾ ਟ੍ਰੋਪੀਕਲ ਫੂਡ Kenya ਬਹੁਤ ਪਪੂਲਰ ਹੈਗਾ, ਉਹਦੇ ਲਈ ਸਪੈਸ਼ਲੀ ਇੱਦਾਂ ਦੀ ਚੀਜ਼ਾਂ, ਪਾਈਨਐਪਲ ਐਂਡ ਮੈਲਨ ਵਗੈਰਾ। ਸਾਰੇ ਬੈਠ ਗਏ ਆਪਣੇ ਟੇਬਲਾਂ ਦੇ ਉੱਪਰ। ਹਿਜਾਬ ਤੁਹਾਨੂੰ ਦਿਖਾਏਗਾ। ਆਪਾਂ ਸਾਰਿਆਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ।
So far, actually, not bad.
So good.
Very good so far. So I'm enjoying it.
And the food today, it's a breakfast today.
It was really nice.
ਅੱਛੀ ਹੈ ਨਾ? ਬੜੀ ਚੋਇਸ ਹੈਗੀ ਨਾ?
Yeah, very nice food, spicy food, lovely.
ਦਬਾ ਕੇ ਖਾਓ ਭਾਜੀ, ਤਰ੍ਹਾਂ ਤਰ੍ਹਾਂ ਦੀ ਚੋਇਸ ਹੈਗੀ ਹੈ।
Oh yes, there's plenty of choice. That's the problem.
ਤੁਸੀਂ ਆਪਣਾ ਜਿਹੜੇ UK ਤੁਹਾਡੀ ਫੈਮਿਲੀ ਦੇਖਦੇ ਪਏ ਆ, ਤੁਸੀਂ ਦੱਸੋ ਸੋ far.
I'm getting fat, yaar. I've just started and I'm fatter. <laughs> So all good.
ਨਹੀਂ, ਅੱਛਾ ਲੱਗ ਰਿਹਾ? Food choice ਹੈਗੀ ਹੈ ਨਾ?
Yeah, very good choice.
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਸਾਰੇ ਜਾਣੇ ਆਪਾਂ ਸਿੱਖ ਜਾਈਏ, ਅਸੀਂ ਜੰਬੋ ਕਹਿਣਾ ਸਾਰਿਆਂ ਨੂੰ। ਅੱਛਾ ਲੱਗੇਗਾ ਜਦੋਂ ਉਹਨਾਂ ਨੂੰ ਜੰਬੋ ਕਹਿੰਦੇ ਨਾ, ਖੁਸ਼ ਹੋ ਜਾਂਦੇ ਨੇ। ਦੇਖੋ, ਸਾਡੀ ਸ਼ੁਰੂਆਤ ਬੜੀ ਅੱਛੀ ਹੋਈ ਹੈ, ਫਲਾਈਟ ਟਾਈਮ ਸਿਰ ਚੱਲੀ ਹੈ ਔਰ 25 ਮਿੰਟਸ ਪਹਿਲਾਂ ਆ ਗਈ ਹੈ। ਔਰ ਮੈਂ ਉਮੀਦ ਰੱਖਦਾ ਤੁਹਾਡੀ ਫਲਾਈਟ ਕੰਫਰਟੇਬਲ ਸੀ ਸਾਰਿਆਂ ਦੀ, ਖਾਣਾ ਪਾਣਾ ਠੀਕ ਸੀਗਾ ਨਾ? ਹੁਣ ਤੁਸੀਂ ਹੋਟਲ 'ਚ ਆਏ ਹੋ, ਪਲੀਜ਼ ਅੱਛੀ ਤਰ੍ਹਾਂ ਸਾਰੀ ਇੰਸਟਰਕਸ਼ਨ ਸੁਣਿਓ। ਹੁਣ ਤੁਸੀਂ ਪਹੁੰਚ ਗਏ, ਸੂਟਕੇਸ ਇੱਥੇ ਰਹਿਣ ਦੇਵੋ ਸਾਰੇ, ਆਪਣਾ ਹੈਂਡਬੈਗ ਉੱਪਰ ਲੈ ਜਾਓ, ਆਪਾਂ ਬ੍ਰੇਕਫਾਸਟ ਖਾਵਾਂਗੇ, ਫਿਰ ਸੂਟਕੇਸ ਲੈ ਕੇ ਤੁਸੀਂ ਆਪਣੇ ਰੂਮਾਂ ਚਲੇ ਜਾਣਾ। ਮੈਂ ਤੁਹਾਨੂੰ ਨਾ ਲੰਚ ਦਾ time, what time they getting for lunch?
Lunch will start from 12:30.
12 ਕੁ ਵਜੇ ਸ਼ੁਰੂ ਹੋਏਗਾ, ਮਤਲਬ ਦਾ 2 ਕੁ ਘੰਟੇ ਹੁੰਦਾ ਲੰਚ। ਉਹ ਤੋਂ ਬਾਅਦ ਤੁਸੀਂ ਨੇ ਲੰਚ ਖਾਣਾ ਨਹੀਂ ਖਾਣਾ ਤੁਹਾਡੀ ਮਰਜ਼ੀ ਹੈ। ਫਿਰ ਅਸੀਂ ਸਾਰਾ ਦਿਨ ਇੱਥੇ ਹੋਟਲ 'ਚ ਹੀ ਹੈਗੇ ਆ। 4:30 5 ਵਜੇ ਤੁਸੀਂ ਥੱਲੇ ਆ ਜਿਓ, ਫਿਰ ਆਪਾਂ ਸਿੱਖ ਯੂਨੀਅਨ ਜਾ ਰਹੇ ਹਾਂ। ਸੋ ਉਹਦੇ ਅਕੋਰਡਿੰਗਲੀ ਤੁਸੀਂ ਜੋ ਵੀ ਕੱਪੜੇ ਪਾਣੇ, ਜਿਹੜਾ ਤੁਹਾਨੂੰ ਠੀਕ ਲੱਗਦਾ ਤੇ ਉੱਦਾਂ ਅਸੀਂ ਜਾਵਾਂਗੇ। ਤੋ ਜੋ ਕੱਲ੍ਹ ਦਾ ਪ੍ਰੋਗਰਾਮ ਹੈ ਨਾ, ਉਹ ਤੁਹਾਨੂੰ ਦੱਸਾਂਗੇ ਅਸੀਂ ਕੀ ਕਰ ਰਹੇ ਹਾਂ। ਲੇਕਿਨ ਥੋੜ੍ਹਾ ਜਿਹਾ ਦੱਸ ਦੇਣਾ, ਪਰਸੋਂ ਆਪਾਂ ਗੁਰੂ ਘਰ ਜਾਣਾ, ਕਿਉਂਕਿ ਉਦੋਂ ਆਪਾਂ ਲੇਡੀਜ਼ ਨੂੰ ਹੁੰਦਾ ਕਿ ਮੈਂ ਸੂਟ ਪਾਉਣਾ ਹੈਗਾ। ਕੱਲ੍ਹ ਨੂੰ ਆਪਾਂ ਲੇਕ ਨਵਾਸ਼ਾ ਜਾਣਾ ਤੇ ਉੱਥੇ ਤੁਸੀਂ ਆਪਣਾ ਕੈਜੂਅਲ ਪਾ ਕੇ ਜਾਇਓ। ਐਨੀਬਾਡੀ, ਕੋਈ ਵੀ ਤੁਹਾਨੂੰ ਸਵਾਲ ਹੈਗਾ, ਕਿਸੇ ਵੀ ਤਰ੍ਹਾਂ ਕੋਈ ਤਕਲੀਫ ਹੋਵੇ ਕਿਸੇ ਨੂੰ ਥੋੜ੍ਹਾ ਬਹੁਤਾ, ਭਾਜੀ ਮੈਨੂੰ ਕੋਈ ਦੱਸ ਰਹੇ ਸੀ ਕਿਸੇ ਦਾ ਪੇਟ ਠੀਕ ਨਹੀਂ ਹੈਗਾ, ਪਲੀਜ਼ ਦੱਸਿਓ, ਕਿਸੇ ਡਾਕਟਰ ਨੂੰ ਦਿਖਾ ਕੇ ਥੋੜ੍ਹਾ ਬਹੁਤਾ ਕੋਈ ਦਵਾ ਦੇ ਸਕਦੇ ਆ। ਹੈਸੀਟੇਟ ਨਾ ਕਰਿਓ ਕਿਸੇ ਤਰ੍ਹਾਂ ਦਾ। ਸੁਖਦੇਵ, ਹਜਾਬ ਤੇ ਮੈਂ ਹੈਗਾ, ਐਨੀ ਟਾਈਮ ਤੁਸੀਂ ਕਾਲ ਕਰੋ। ਤੁਸੀਂ ਦੇਖਿਆ ਸਾਰਾ ਗਰੁੱਪ ਬੜਾ ਸਹੀ ਸਲਾਮਤ ਅਸੀਂ ਪਹੁੰਚ ਗਏ Nairobi। ਸੁਬਾਹ 5:30 ਵਜੇ ਫਲਾਈਟ ਪਹੁੰਚ ਗਈ 5 ਵਜੇ ਨਾਲ। ਐਂਡ ਜਿਹੜਾ ਹੋਟਲ ਹੈਗਾ ਓਲੇ ਸਲੇ ਨਹੀਂ, ਬਟ 15-20 ਮਿੰਟ the ride from the airport ਇਹ ਹੋਟਲ ਤੱਕ। ਬੜਾ ਸ਼ਾਨਦਾਰ ਹੋਟਲ ਹੈਗਾ। ਅਗਰ ਮੈਂ ਕਹਾਂ 4 ਸਟਾਰ ਦੇਖਣ ਨੂੰ ਲੱਗਦਾ, ਲੇਕਿਨ ਹੈਗਾ 5 ਸਟਾਰ ਹੈਗਾ। ਸੱਚ ਅ ਬਿਊਟੀਫੁਲ ਲੋਕੇਸ਼ਨ ਹੈਗੀ ਆ। ਤੁਸੀਂ ਮੇਰੇ ਪਿੱਛੇ ਖਾਣਾ ਦੇਖਦੇ ਹੋ, ਸਾਰੇ ਸਾਡੇ ਜਿੰਨੇ ਵੀ ਆਪਣੇ ਨਾਲ ਆਏ ਨੇ ਗੈਸਟ, ਉਹਨਾਂ ਨੇ ਆਪਣਾ ਬ੍ਰੇਕਫਾਸਟ ਖਾ ਰਹੇ ਨੇ, ਆਪਣੇ ਟੇਬਲਾਂ ਤੇ ਬੈਠ ਗਏ ਨੇ। ਤੁਸੀਂ ਖਾਣਾ ਦੇਖਦੇ ਪਏ ਹੋ ਤਰ੍ਹਾਂ ਤਰ੍ਹਾਂ ਦਾ, ਹਰ ਤਰ੍ਹਾਂ ਦਾ ਉਹਨਾਂ ਨੂੰ ਚੋਇਸ ਹੈਗੀ ਹੈ। ਮੈਂ ਜਦੋਂ ਸ਼ੋਅ ਕਰਦਾ ਸੀ ਲੰਡਨ ਦੇ ਵਿੱਚ, ਮੈਂ ਕਹਿੰਦਾ ਸੀ ਫਰੂਟ ਤੇ ਜ਼ਰਾ ਦਬਾ ਕੇ ਖਾਇਓ, because ਜਿਹੜਾ ਟ੍ਰੋਪੀਕਲ ਫੂਡ Kenya ਬਹੁਤ ਪਪੂਲਰ ਹੈਗਾ, ਉਹਦੇ ਲਈ ਸਪੈਸ਼ਲੀ ਇੱਦਾਂ ਦੀ ਚੀਜ਼ਾਂ, ਪਾਈਨਐਪਲ ਐਂਡ ਮੈਲਨ ਵਗੈਰਾ, ਤੇ ਉਹਦਾ ਸੈਲਡ ਹੈਗਾ, ਹਰ ਤਰ੍ਹਾਂ ਦਾ ਯੋਗਰਟ ਵਗੈਰਾ ਔਰ ਜੂਸ ਵਗੈਰਾ ਤੁਹਾਨੂੰ ਦਿਖਾਵਾਂਗੇ। ਬਹੁਤ ਅੱਛਾ ਇੰਤਜ਼ਾਮ ਕੀਤਾ ਇਹਨਾਂ ਨੇ ਔਰ ਇਹਨਾਂ ਦੇ ਤੁਸੀਂ ਦੇਖਦੇ ਪਏ, ਤੁਹਾਨੂੰ ਮੈਂ ਦਿਖਾਵਾਂਗਾ ਜਿਹੜੇ ਬੰਦੇ ਕੰਮ ਕਰ ਰਹੇ ਨੇ ਨਾ, ਨਾਲ ਦੀ ਨਾਲ ਜਦੋਂ ਟਰੇਆਂ ਖਾਲੀ ਹੁੰਦੀਆਂ, ਉਹ ਭਰੀ ਜਾ ਰਹੇ ਨੇ ਸਾਰੇ। ਐਂਡ ਹਰ ਤਰ੍ਹਾਂ ਦੀ ਚੋਇਸ। ਇਹ ਮੈਨੂੰ ਲੱਗਦਾ ਦਾਲ, ਯੈਲੋ ਦਾਲ ਹੈਗੀ ਸ਼ਾਇਦ, ਚਾਵਲ ਹੈਗੇ ਨੇ। ਇਹ ਤੁਸੀਂ ਦੇਖਦੇ ਹੋ ਸਾਰਾ ਬੜੇ ਬਿਊਟੀਫੁਲ ਨਾ ਤਰ੍ਹਾਂ ਦੀ ਚੋਇਸ ਹੈਗੀ ਆ। ਆਪੇ ਉੱਠ ਕੇ ਇੱਥੇ ਆਣ ਕੇ ਜਿੰਨਾ ਖਾਣਾ, ਜੋ ਖਾਣਾ ਆਪ ਬੈਠ ਕੇ ਖਾ ਰਹੇ ਨੇ ਤੇ ਦੇ ਇੰਜੋਇੰਗ ਥੈਮਸੈਲਵਸ। ਸਾਰਾ ਇਹਨਾਂ ਦੇ ਸੂਟਕੇਸ ਕੋਚ ਤੋਂ ਉਤਰ ਕੇ ਅੰਦਰ ਆ ਗਏ ਨੇ ਐਂਡ ਬਾਈ the time ਇਹ ਆਪਣਾ ਬ੍ਰੇਕਫਾਸਟ ਖਤਮ ਕਰਨਗੇ, they gonna go straight into the hotel, bedroom ਦੇ ਵਿੱਚ ਆਪਣਾ ਚੈੱਕ ਕਰਕੇ ਆਰਾਮ ਕਰਨਗੇ। ਫਿਰ 12 ਤੋਂ ਲੈ ਕੇ 3 ਵਜੇ ਤੱਕ ਇਹਨਾਂ ਨੂੰ ਲੰਚ ਮਿਲੇਗੀ ਐਸੀ ਜਗ੍ਹਾ ਦੇ ਉੱਪਰ ਤੇ ਅਸੀਂ ਜਿੱਦਾਂ ਜਿੱਦਾਂ ਪ੍ਰੋਗਰਾਮ ਹੋਏਗਾ, ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ 4 ਵਜੇ ਥੱਲੇ ਆਣ ਕੇ ਇਹਨਾਂ ਨੇ ਵਾਪਸ ਫਿਰ ਅਸੀਂ ਸਿੱਖ ਯੂਨੀਅਨ ਕਲੱਬ ਜਾਣਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਮੈਂ ਕਹਾਂਗਾ ਮੈਨੂੰ ਕੈਮਰਾ ਨੂੰ ਆਪਣੇ ਉਹਨਾਂ ਨੂੰ ਦਿਖਾਉਂਦੇ ਹਾਂ ਤੁਹਾਨੂੰ। ਸਾਰੇ ਬੈਠ ਗਏ ਆਪਣੇ ਟੇਬਲਾਂ ਦੇ ਉੱਪਰ। ਹਜਾਬ ਤੁਹਾਨੂੰ ਦਿਖਾਏਗਾ। ਆਪਾਂ ਸਾਰਿਆਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ। ਤੁਹਾਡਾ ਕਿੱਦਾਂ, how do you find the trip?
So far, actually, not bad.
So good.
Very good so far. So I'm enjoying it.
And the food today, it's a breakfast today.
Food,
ਅੱਛੀ ਹੈ ਨਾ? ਬੜੀ ਚੋਇਸ ਹੈਗੀ ਨਾ?
yeah, very nice food, spicy food, lovely.
ਹਾਂ, ਇੱਥੇ ਸਾਡੀ ਯੰਗੈਸਟ ਇੱਕ ਹੈਗਾ, I don't know if he is going to talk to me. Tell me your name first.
My name's Premjot Kaur.
Bit loud.
My name's Premjot Kaur Gurtura.
Okay, now look at the camera and tell everyone, are you enjoying yourself? Is the food nice? Look at the camera and talk to the camera.
I like the food, it's nice.
You're enjoying yourself, yeah?
Yeah.
You're looking forward to it?
Yeah.
And this is your mommy?
Yeah.
ਤੁਸੀਂ ਕੁਛ ਕਹਿਣਾ?
Yeah, I'm surprised the kids are eating. So I was a little bit worried about the taste, but they seem to be liking it, so enjoying themselves.
Busy with the children. Anyway, enjoy ਕਰੋ ਪਲੀਜ਼। ਐਨੀ ਚੀਜ਼, ਕੋਈ ਵੀ ਚੀਜ਼ ਹੋਵੇ ਤਾਂ ਦੱਸਦੇ ਜਾਣਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਫੂਡ ਕਿੱਦਾਂ? ਠੀਕ ਹੈ ਸਾਰਾ? ਇੰਜੋਏ ਕਰ ਰਹੇ ਹੋ? ਦਬਾ ਕੇ ਖਾਓ ਭਾਜੀ, ਤਰ੍ਹਾਂ ਤਰ੍ਹਾਂ ਦੀ ਚੋਇਸ ਹੈਗੀ ਹੈ।
Oh yes, there's plenty of choice. That's the problem.
ਤੁਸੀਂ ਆਪਣਾ ਜਿਹੜੇ UK ਤੁਹਾਡੀ ਫੈਮਿਲੀ ਦੇਖਦੇ ਪਏ ਆ, ਤੁਸੀਂ ਦੱਸੋ, ਸੋ ਫਾਰ ਅੱਜ ਪਹਿਲਾ ਦਿਨ ਹੈ, ਬ੍ਰੇਕਫਾਸਟ ਕਰ ਰਹੇ ਹੋ, ਕਿੱਦਾਂ ਲੱਗ ਰਿਹਾ so far?
I'm getting fat, yaar. I've just started and I'm fatter. <laughs> So all good.
ਨਹੀਂ, ਅੱਛਾ ਲੱਗ ਰਿਹਾ? Food choice ਹੈਗੀ ਹੈ ਨਾ?
Yeah. Very good choice.
ਤੁਸੀਂ ਦੱਸੋ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਅਸੀਂ ਲੰਡਨ ਤੋਂ ਆਏ ਹਾਂ ਤੇ ਮੈਂ ਸਾਰਿਆਂ ਨੂੰ ਰੈਕਮੈਂਡ ਕਰਦੀ ਹਾਂ ਕਿ ਇੱਕ ਵਾਰ ਟਰਾਈ ਜ਼ਰੂਰ ਕਰੋ Kenya ਦਾ ਟੂਰ ਤੁਸੀਂ ਨਾ।
ਸੱਚ
ਓਕੇ ਜੀ, ਬਾਏ।
ਤੁਸੀਂ ਮੇਰਾ ਨੂੰ ਮੈਂ ਕਹਿੰਦਾ, ਜਦੋਂ ਮੈਂ ਜਦੋਂ ਟੀਵੀ ਤੇ ਸ਼ੋਅ ਕਰਦਾ ਸੀ ਨਾ, Kenya is known for the tropical fruit. ਇਹ ਤੁਸੀਂ ਖਾਓ, ਖਾਣਾ ਖੁਣਾ ਤਾਂ ਆਪਾਂ ਰੋਜ਼ ਖਾਂਦੇ ਰਹਿੰਦੇ ਅੱਜ।
ਇੱਥੇ ਵੀ ਬੈਠੇ ਨੇ ਮੇਰੇ ਨਾਲ ਬੰਦੇ ਖਾਸ ਜਾਣ ਪਛਾਣ ਵਾਲੇ। ਜਿੰਨੇ ਵੀ ਗਰੁੱਪ ਆਏ ਨੇ, they are not strangers, they very much like a family. ਬੜੇ ਸਾਲਾਂ ਦੇ ਜਾਣਦੇ ਆ, ਟ੍ਰਿਪ ਆਨ ਕਰਕੇ ਸਾਰੀ ਮੁਲਾਕਾਤ ਹੋਈ। ਕਿੰਨੇ ਸਾਲਾਂ ਬਾਅਦ ਮਿਲੇ ਆਪਾਂ। ਤੁਹਾਨੂੰ ਟ੍ਰਿਪ ਕਿੱਦਾਂ ਲੱਗ ਰਿਹਾ so far? How do you feel?
So far, fantastic.
Enjoy ਕਰ ਰਹੇ ਹੋ ਖਾਣਾ ਵਗੈਰਾ?
Everything is good. It's all right.
ਜਿਹੜੇ ਸਾਡਾ ਸਟਾਫ ਹੈ Akaal Channel ਦਾ, ਤੁਹਾਨੂੰ ਲੁੱਕ ਆਫਟਰ ਕਰ ਰਿਹਾ, ਉਹਨਾਂ ਦੀ ਜੇ ਸ਼ਿਕਾਇਤ ਆ ਗਈ ਤੇ ਦੱਸੋ।
No, no, no ਸ਼ਿਕਾਇਤ. <laughs> We are fine.
ਜੀ ਭੈਣ ਜੀ, ਤੁਸੀਂ ਦੱਸੋ ਕਿੱਦਾਂ ਲੱਗਦਾ ਖਾਣਾ?
ਬਹੁਤ ਸੋਹਣਾ ਲੱਗਦਾ ਬਹੁਤ।
ਅੱਛਾ ਖਾਣਾ ਬਿਲਕੁਲ ਚੋਇਸ ਹੈਗੀ ਨਾ।
ਹਾਂ, ਚੰਗਾ ਲੱਗਦਾ। ਪਹਿਲਾਂ ਤਾਂ ਹੀ ਪਤਾ ਲੱਗ ਗਿਆ ਵੀ ਸੋਹਣੀ ਅਰੇਂਜਮੈਂਟ ਆ। ਨਾਲੇ ਪਾਲਣਾ ਤਾਂ ਮੈਂ ਅੱਗੇ ਵੀ ਗਈ ਹਾਂ, ਦੁਬਈ ਗਈ ਸੀਗੀ।
ਮੇਰੇ ਨਾਲ ਗਏ ਸੀ ਦੁਬਈ? ਕੀ ਬਾਤ ਹੈ, ਕੀ ਬਾਤ ਹੈ।
ਹਾਂ, ਦੁਬਈ ਗਏ ਸੀ ਤੁਹਾਡੇ ਨਾਲ। ਅਤੇ ਫਿਰ ਜਦ ਮੈਂ ਤੁਹਾਡਾ ਦੇਖਿਆ ਤਾਂ ਫਿਰ ਮੈਂ ਕਿਹਾ ਮੈਂ ਹੁਣੇ ਬੁੱਕੇ ਕਰਾ ਲਵਾਂ, ਇਹ ਨਾ ਹੋ ਜਾਵੇ ਮੈਂ ਰਹਿ ਜਾਵਾਂ। ਅਤੇ ਇੱਥੇ ਵੀ ਕਹਿੰਦੀ ਹਾਂ ਵੀ ਮੈਂ ਅੱਗੇ ਆ ਚੁੱਕੀ ਹਾਂ।
ਅੱਛਾ ਅੱਛਾ, ਪਰ ਹੁਣ ਸਾਡੇ ਨਾਲ ਹੈ, ਜ਼ਿਆਦਾ ਇੰਜੋਏ ਕਰੋਗੇ ਨਾ।
ਹਾਂਜੀ।
ਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
No, it's very nice, yeah. It's a start ਹੈਗਾ, the good start ਹੈਗਾ ਤੇ ਦੇਖੋ।
ਨਹੀਂ, ਦੇਖੋ, ਜਦੋਂ ਚੀਜ਼ ਸ਼ੁਰੂਆਤ ਅੱਛੀ ਹੁੰਦੀ ਹੈ ਤੇ ਆਖਿਰ ਵੀ ਅੱਛਾ ਹੀ ਹੋਏਗਾ, ਰੱਬ ਮਿਹਰ ਕਰੇਗਾ sorry.
Yeah, well, let's see. Yeah, I hope you do the same. ਸਾਰਾ ਚੰਗਾ ਰਹੇਗਾ ਤਾਂ ਬਹੁਤ ਵਧੀਆ ਗੱਲ ਹੈ।
Very good.
ਤੇ it's very nice, so far so good.
Sir, thank you ਜੀ। ਇੱਥੇ ਦੇਖੋ ਹੋਰ ਬੈਠੇ ਨੇ ਸਾਰੇ ਆਪਣਾ ਖਾਣਾ। ਮੈਨੂੰ ਅੱਛਾ ਨਹੀਂ ਲੱਗਦਾ ਮੈਂ ਡਿਸਟਰਬ ਕਰਦਾ। ਭਾਜੀ, ਖਾਣਾ ਕਿੱਦਾਂ ਸਾਰੇ ਜਾਣੇ ਮੈਨੂੰ ਦੱਸੋ, ਠੀਕ ਹੈ?
ਬਹੁਤ ਨਾਈਸ, ਬਹੁਤ ਨਾਈਸ, ਬਹੁਤ ਇੰਜੋਏ ਪੂਰਾ।
ਇੰਜੋਏ ਕਰ ਰਹੇ ਹੋ? ਫਲਾਈਟ ਕਿੱਦਾਂ ਸੀ, ਠੀਕ ਸੀਗੀ?
ਹਾਂਜੀ, ਵੈਰੀ ਨਾਈਸ।
ਤੁਹਾਡਾ ਦੇਖਭਾਲ ਕਿੱਦਾਂ ਕੀਤਾ ਜਾ ਰਿਹਾ ਭਾਜੀ, ਦੱਸੋ ਤੁਸੀਂ ਕਿੱਦਾਂ ਫੀਲ ਕਰਦੇ ਹੋ?
ਬਹੁਤ ਵਧੀਆ ਜੀ। ਜਿਸਲੇ ਏਅਰਪੋਰਟ ਤੋਂ ਆਏ ਹਾਂ ਅਸੀਂ, ਉਸਲੇ ਦੀ ਸੇਵਾ ਹੋ ਰਹੀ ਆ।
ਭਾਜੀ, ਸਾਡੇ ਕੋਲ ਸਾਡਾ ਮਕਸਦ ਇਹ ਹੈ ਨਾ ਕਿ ਤੁਸੀਂ ਖੁਸ਼ ਹੋ ਕੇ ਜਾਓ, ਕਿਉਂਕਿ ਤੁਸੀਂ ਆਏ ਹੋ। ਜੇ ਤੁਸੀਂ ਜਿੱਦਾਂ ਵੀ ਬੰਦਾ ਆਂਦਾ ਬਾਹਰ ਛੁੱਟੀ ਲੈ ਕੇ ਆਂਦਾ, ਪੈਸਾ ਖਰਚ ਕੇ ਆਂਦਾ, ਜੇ ਉਹਨੂੰ ਆਰਾਮ ਸੁੱਖ ਨਾ ਮਿਲੇ ਫਿਰ ਫਾਇਦਾ ਕੀ ਹੋਇਆ ਆਂਦਾ?
ਨਹੀਂ ਨਹੀਂ, ਬਹੁਤ ਵਧੀਆ। ਤੁਸੀਂ ਗਾਈਡੈਂਸ ਬੜੀ ਸੋਹਣੀ ਦੇਈ ਜਾਂਦੇ, ਜਿੱਥੇ ਜਾਣਾ, ਕੀ ਕਰਨਾ, ਇਹੀ ਚੀਜ਼ਾਂ ਹੁੰਦੀਆਂ ਨਾ ਜਦੋਂ ਬੰਦਾ ਨਵਾਂ ਆਉਂਦਾ, ਉਹਨੂੰ ਦੱਸੀ ਚਲੋ, ਬਹੁਤ ਵਧੀਆ।
ਮੈਂ ਇੱਕ Akaal Channel ਵੱਲੋਂ ਕਹਾਂਗਾ, ਸਾਡੀ ਜਿਹੜੀ ਨਾ ਹੋਸਪਿਟੈਲਿਟੀ ਹੈ ਨਾ, ਜ਼ੀਰੋ ਟੋਲਰੈਂਸ, ਉੱਥੇ ਅਸੀਂ ਕੰਪਰੋਮਾਈਜ਼ ਨਹੀਂ ਕਰਾਂਗੇ।
ਹਾਂਜੀ।
ਤੁਹਾਨੂੰ ਪ੍ਰੋਪਰ ਕੋਈ ਵੀ ਚੀਜ਼ ਦਾ ਤੁਹਾਨੂੰ ਤਕਲੀਫ ਹੈ, ਪਲੀਜ਼ ਸਾਡੇ ਸਟਾਫ ਹਜਾਬ ਹੈਗਾ, ਸੁਖਦੇਵ ਹੈਗਾ, ਮੈਂ ਹੈਗਾ, ਤੇ ਦੱਸਦੇ ਰਹਿਣਾ। ਤੁਹਾਡੇ ਜੋ ਵੀ ਸਾਡੇ ਕੋਲ ਹੋ ਜਾਏ ਅਸੀਂ ਕਰਾਂਗੇ ਤੁਹਾਡਾ। ਇਹ ਸਾਡਾ ਆਖਿਰ ਟੇਬਲ ਹੈਗਾ, ਇੱਦਾਂ ਦਾ ਵੀ ਗੱਲ ਕਰਦੇ ਹਾਂ ਸਾਡੇ ਭਾਜੀ ਸਰਦਾਰ ਜੀ। ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਇੰਜੋਏ ਕਰ ਰਹੇ ਹੋ?
ਮੈਂ ਬਹੁਤ ਆਨੰਦ ਆ ਰਿਹਾ ਜੀ ਆਪਣੇ।
ਹਾਂ ਹਾਂ,
I didn't expect that much. It's over than Yeah, exact.
Really? ਤੁਹਾਡੇ ਮਾਈਂਡ 'ਚ ਕੁਛ ਹੁੰਦਾ ਨਾ ਕਿ ਪਤਾ ਨਹੀਂ ਕਿੱਦਾਂ ਹੋਏਗਾ ਹੈ।
Yes, I was really worried, but this is really overwhelming, very successful.
ਯਾ, ਸਾਰੀ ਸੰਗਤ ਨੂੰ Kenya ਤੋਂ ਕੀ ਕਹਿੰਦੇ, Jambo, Jambo, yes, Jambo. Yeah, it's brilliant. ਜਦੋਂ ਏਅਰਪੋਰਟ ਤੇ ਉਤਰੇ ਆ ਤੇ ਉੱਥੇ ਦੇ ਜਿਹੜੇ ਸਰਵਿਸ ਸੀਗੇ, ਵੈਰੀ ਗੁੱਡ, ਤੇ ਖਾਣਾ ਸਾਰਾ ਆਰਗੇਨਾਈਜੇਸ਼ਨ ਜੋ ਵੀ ਤੁਸੀਂ ਕੀਤਾ ਹੈ, ਵੈਰੀ ਗੁੱਡ, thank you.
ਮੈਂ ਭੈਣ ਜੀ ਨੂੰ ਨਹੀਂ ਕਿਹਾ ਕਿ ਤੁਸੀਂ ਅੱਛਾ ਬੋਲੇ, ਮੈਂ ਸੱਚੀ ਕਹਿੰਦਾ, ਉਹਨਾਂ ਨੇ ਆਪ ਹੀ ਕਿਹਾ ਹੈਗਾ। ਕੋਈ ਮੈਂ ਜ਼ੋਰ ਤਾਂ ਨਹੀਂ ਨਾ ਪਾਇਆ ਅੱਛਾ ਕਹਿਣ ਲਈ।
ਇਹ ਸਾਡੇ ਗਰਾਊਂਡ ਹੈਂਡਲਰ ਹੈਗੇ ਨੇ, ਸਪੈਸ਼ਲੀ ਜਿਹੜਾ Kenya ਦਾ ਟ੍ਰਿਪ ਹੈਗਾ ਲੁੱਕ ਆਫਟਰ ਕਰਨਗੇ। ਐਂਡ ਇਹ ਪੰਜਾਬੀ ਥੋੜੀ ਥੋੜੀ ਮੈਨੂੰ ਲੱਗਦਾ ਸ਼ਾਇਦ ਮੈਂ ਸਵਾਹਿਲੀ ਭੁੱਲ ਗਿਆ ਮੈਂ ਕੋਈ। To start with, jambo sana bana.
Jambo, jambo sana.
Hapa wale watu nafurahi sana, anasema chakula mzuri sana na wewe unafanya really good service.
Asante sana, nashukuru na pia mimi napenda kukaribisha wageni. Very beautiful smile na pia wanasikia wamefurahi.
Sema jina yako, sema jina.
Jina yangu ni Kevin.
Kevin anasema mtata, sema nini?
Yeah.
Wanasema na coach. Hakuna matata.
Hakuna matata.
<laughs> Hakuna matata.
<laughs>
What would you like to say, sir?
Welcome, karibu to Kenya.
You know, I tell you something, most of these guys are from originally Kenya. They left like in 60s, 70s. They live in UK, but their heart is back home here.
Okay. Yeah. Yeah.
And they love this country more than anything else, because you should know, like wherever your children get born, that house, that place, that village, they carries memories.
Yeah. Yes.
And Kenya, it's a memory place for them, and I hope they're going to enjoy themselves. And you guys are with us, and thank you so much.
You're welcome.
Thank you.
And we are here to make your stay very comfortable and enjoyable, and you'll have a wonderful time.
So far, so good.
So far, so good.
<laughs> Thank you.
<laughs> Asante.
Thank you. Thank you.